ਕੁਛ ਲੋਕਾਂ ਦੀ ਕਹਾਣੀ ਬਸ ਇਤਨਾ ਹੀ ਹੈ, ਖਾ ਲਿਆ, ਪੀ ਲਿਆ, ਸੌਂ ਲਿਆ, ਕਮਾ ਲਿਆ। ਗੁਰੂ ਜੀ ਕਹਿੰਦੇ ਐ, ਕਮਾ ਲਿਆ, ਖਾ ਲਿਆ, ਸੌਂ ਲਿਆ, ਬਸ ਇਹੋ ਹੀ ਜ਼ਿੰਦਗੀ ਨਹੀਂ ਹੈ। ਇਹਦੇ ਨਾਲ ਆਨੰਦਮਈ ਜ਼ਿੰਦਗੀ ਨਹੀਂ ਕੋਈ ਜੀ ਸਕਦਾ। ਗੁਰੂ ਜੀ ਕਹਿੰਦੇ ਨੇ, ਐ ਇਨਸਾਨ, ਆ ਤੈਨੂੰ ਮੈਂ ਆਨੰਦ ਭਰਪੂਰ ਜ਼ਿੰਦਗੀ ਜੀਣ ਦੀ ਕਲਾ ਸਿਖਾਉਂਦਾ ਹਾਂ। ਰਵਿਦਾਸ ਰਾਤ ਨਾ ਸੋਈਐ, ਪੂਰੀ ਰਾਤ ਘਰਾੜੇ ਨਹੀਂ ਮਾਰਦੇ ਰਹਿਣਾ। ਦਿਵਸ ਨਾ ਕਰੀਏ ਸਵਾਦ, ਦਿਨੇ ਇਤਨਾ ਨਹੀਂ ਖਾ ਲੈਣਾ ਕਿ ਹੋਸ਼ ਹੀ ਨਾ ਰਵੇ। ਇਹਦੇ ਨਾਲ ਨਾਲ ਗੁਰੂ ਜੀ ਕਹਿੰਦੇ, ਇੱਕ ਤੇਰਾ ਹੋਰ ਕੰਮ ਹੈ ਕਿ ਅਹਨਿਸ ਹਰ ਜੀ ਸਿਮਰੀਏ, ਉਸ ਮਾਲਕ ਦੇ ਨਾਮ ਦਾ ਸਿਮਰਨ ਕਰਨਾ ਹੋਵੇਗਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਤੂੰ ਕੰਮਕਾਰ ਨਹੀਂ ਕਰਨਾ। ਉਹਨਾਂ ਦਾ ਕਹਿਣਾ ਸੀ, ਜੀਵਾਂ ਸੇ ਓੰਕਾਰ ਜਪ, ਹੱਥਨ ਸੇ ਕਰ ਕਾਰ, ਰਵਿਦਾਸ ਮਿਲੇ ਘਰ ਆਏ ਕਰ, ਕਹੇ ਰਵਿਦਾਸ ਵਿਚਾਰ। ਹੱਥਾਂ ਦੇ ਨਾਲ ਕਾਰੋਬਾਰ ਕਰਨੇ ਨੇ, ਅਸੀਂ ਆਪਣੇ ਗ੍ਰਹਿਸਤ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਹੈ, ਲੇਕਿਨ ਉਹਦੇ ਨਾਲ ਨਾਲ ਅੰਤਰ ਹੀ ਅੰਤਰ ਨਾਮ ਵੱਲ ਵੀ ਧਿਆਨ ਨੂੰ ਰੱਖਣਾ, ਸਿਮਰਨ ਵੀ ਕਰਦੇ ਰਹਿਣਾ। ਗੁਰੂ ਜੀ ਨੇ ਸਾਨੂੰ ਕਿਹਾ ਕਿ ਇਹ ਨਹੀਂ ਹੈ ਕਿ ਕਾਰੋਬਾਰ ਨਹੀਂ ਕਰਨੇ। ਸਤਿਗੁਰ ਨਾਮਦੇਵ ਜੀ ਸਿਲਾਈ ਦਾ ਕੰਮ ਕਰਦੇ ਸਨ, ਕੱਪੜੇ ਸਿਲਾਈ ਕਰਨ ਦਾ। ਕਾਫੀ ਸਾਰੇ ਕੱਪੜੇ ਆ ਜਾਣੇ, ਇਹਨਾਂ ਨਾਲ ਇਹਨਾਂ ਦੀ ਸਿਫਤ ਕਿਤੇ ਤਰਲੋਚਨ ਜੀ ਨਾਲ ਕਿਸੇ ਨੇ ਕਰ ਦਿੱਤੀ। ਤਿਰਲੋਚਨ ਜੀ ਬ੍ਰਾਹਮਣ ਪਰਿਵਾਰ ਦੇ ਸਨ, ਸਤਿਗੁਰ ਨਾਮਦੇਵ ਜੀ ਸੀਂਬਾ ਪਰਿਵਾਰ ਚੋਂ ਸਨ, ਤੇ ਸਤਿਗੁਰ ਤਰਲੋਚਨ ਜੀ ਇਹਨਾਂ ਦੇ ਕੋਲ ਆ ਕੇ ਬੈਠ ਜਾਂਦੇ, ਉਹਨਾਂ ਨਾਲ ਨਾਲ ਗੱਲਾਂ ਕਰਦੇ ਜਾਣਾ, ਨਾਲ ਨਾਲ ਕੱਪੜੇ ਸਿਲਾਈ ਕਰਦੇ ਜਾਣਾ। ਇੱਕ ਦਿਨ ਸਤਿਗੁਰ ਤਿਰਲੋਚਨ ਜੀ ਕਹਿਣ ਲੱਗੇ ਕਿ ਐ ਨਾਮਦੇਵ, ਮੈਂ ਦੇਖਣਾ ਤੇਰਾ ਸਾਰਾ ਦਿਨ ਕੰਮ ਹੀ ਨਹੀਂ ਮੁੱਕਦਾ, ਤੇ ਰਾਤ ਨੂੰ ਨਾਮ ਕਿਹੜੇ ਟਾਈਮ ਜਪਣਾ, ਸਿਮਰਨ ਕਰਨ ਜੋਗਾ ਤੇ ਤੇਰੇ ਕੋਲ ਟਾਈਮ ਹੀ ਨਹੀਂ। ਲੋਕ ਤੈਨੂੰ ਕਹਿੰਦੇ ਨੇ ਉਹ ਰੱਬ ਦਾ ਬੜਾ ਪਿਆਰ ਹੈ। ਤੂੰ ਨਾਮਾ ਕਹੇ ਤਿਰਲੋਚਨਾ, ਤੂੰ ਸਤਿਗੁਰ ਨਾਮਦੇਵ ਜੀ ਸਤਿਗੁਰ ਤਿਰਲੋਚਨ ਨੂੰ ਇਹਦਾ ਜਵਾਬ ਦਿੰਦੇ ਨੇ।
ਨਾਮਾ ਕਹੇ ਤਿਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪੈਰ ਕਰ ਕਾਜ ਸਭ, ਚਿਤ ਨਿਰੰਜਨ ਨਾਲ। ਐ ਤਿਰਲੋਚਨ, ਹੱਥਾਂ ਪੈਰਾਂ ਦੇ ਨਾਲ ਦੁਨੀਆ ਦੇ ਕਾਰੋਬਾਰ ਕਰੋ, ਚਿੱਤ ਖਾਲੀ ਹੈ, ਸਿਮਰਨ ਪਾਸੇ ਲਗਾਈ ਰੱਖੋ। ਇਹ ਕੂੜ ਦੀਆਂ ਗੱਲਾਂ ਕਰਦੇ ਨਹੀਂ ਕਰਦੇ ਰਹਿਣਾ। ਨਾਲ ਨਾਲ ਦੁਨੀਆ ਦੇ ਕੰਮ ਕਰੋ, ਨਾਲ ਨਾਲ ਮਾਲਕ ਵੱਲ ਧਿਆਨ ਜੋੜ ਰੱਖੋ, ਆਪੇ ਜੀਵਨ ਸਫਲਾ ਹੋ ਜਾਂਦਾ ਹੈ। ਸਤਿਗੁਰਾਂ ਨੇ ਸਾਨੂੰ ਇੱਕ ਬੜਾ ਸਹਿਜ ਮਾਰਗ ਦੱਸ ਦਿੱਤਾ। ਅਸੀਂ ਇਸ ਸਹਿਜ ਮਾਰਗ ਨੂੰ ਅਪਣਾਉਣਾ ਹੈ ਆਪਣੇ ਜੀਵਨ 'ਚ।